ਮੈਂ ਸਮਝਦਾ ਕਿ ਅੱਜ ਮਜੀਠੇ ਹਲਕੇ ਦੇ ਲਈ ਇੱਕ ਨਵੀਂ ਸ਼ੁਰੂਆਤ ਹੈ, ਨਵਾਂ ਆਗਾਜ਼ ਹੈ। ਅੱਜ ਜਦੋਂ ਆਪਾਂ ਇਸ ਧਰਤੀ ਦੀ ਗੱਲ ਕਰ ਲੈਂਦੇ ਆ ਤੇ ਮੈਂ ਸਮਝਦਾ ਕਿ ਪਹਿਲਾਂ ਹੀ ਬਹੁਤ ਸਮਾਂ ਮਜੀਠੇ ਹਲਕੇ ਨੇ ਗਵਾ ਲਿਆ। ਅੱਜ ਜਿੱਥੇ ਪੂਰੇ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਦੂਰਅੰਦੇਸ਼ੀ ਸੋਚ ਦੀ ਵਜ੍ਹਾ ਕਰਕੇ, ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਨਾਲ ਸਮੁੱਚੇ ਪੰਜਾਬ ਦੇ ਵਿੱਚ ਬੇਤਹਾਸ਼ਾ ਵਿਕਾਸ ਚੱਲ ਰਿਹਾ, ਜਿਹੜਾ ਕਿ ਇਹ ਹਲਕਾ ਪਿਛਲਾ ਲੰਬਾ ਸਮਾਂ ਪਛੜ ਗਿਆ ਸੀਗਾ। ਅੱਜ ਸਮੁੱਚੇ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਦੀ ਗੱਲ ਕਰ ਲਈਏ ਤਾਂ ਵੱਡੇ ਬਦਲਾਅ ਨੇ ਜਿਹੜੇ ਉਹ ਆ ਰਹੇ ਨੇ। ਅੱਜ ਆਪਾਂ ਵੱਡੀ ਗਿਣਤੀ ਦੇ ਵਿੱਚ ਮੇਰੇ ਕਿਸਾਨ ਭਰਾ ਭਰਾ ਬੈਠੇ ਨੇ। ਅੱਜ ਆਪਾਂ ਟੇਲਾਂ ਤੇ ਮੋਘਿਆਂ ਦੇ ਰਾਹੀਂ ਪਾਣੀ ਪਹੁੰਚਾਉਣ ਦੀ ਗੱਲ ਕਰ ਲਈਏ, ਉਹ ਅੱਜ ਪੂਰੇ ਪੰਜਾਬ ਦੇ ਵਿੱਚ ਆ। ਜਿਹੜੀਆਂ ਪਿਛਲੀਆਂ ਸਰਕਾਰਾਂ ਵਾਲੇ ਨੇ, ਇਹ ਤਾਂ ਐਸਵਾਈਐਲ ਦੇ ਨਾਂ ਤੇ ਉਹੀ ਲੋਕਾਂ ਨੂੰ ਲੜਾਈ ਗਏ, ਮਰਾਈ ਗਏ। ਪਾਣੀ ਤਾਂ ਪਹਿਲਾਂ ਵੀ ਸੀਗਾ, ਅੱਜ ਵੀ ਟੇਲਾਂ ਤੇ ਸਿਖਰਲੇ ਅਖੀਰਲੇ ਖੇਤਾਂ ਨੂੰ ਪਾਣੀ ਪਹੁੰਚਣ ਲੱਗਿਆ। ਪਾਣੀ ਤਾਂ ਨਹੀਂ ਸਰਕਾਰ ਨੇ ਪੈਦਾ ਕਰਤਾ, ਪਾਣੀ ਤਾਂ ਪਹਿਲਾਂ ਵੀ ਸੀਗਾ, ਪਰ ਚੁੱਪ ਚਪੀਤੇ ਸਮਝੌਤਿਆਂ ਦੇ ਰਾਹੀਂ ਰਾਜਸਥਾਨ ਨੂੰ ਵੀ ਜਾਈ ਜਾਂਦਾ ਸੀਗਾ, ਹਰਿਆਣੇ ਨੂੰ ਵੀ ਜਾਈ ਜਾਂਦਾ ਸੀਗਾ, ਪਰ ਇਹਨਾਂ ਲੋਕਾਂ ਨੇ ਚੁੱਪ ਵੱਟੀ ਹੋਈ ਸੀਗੀ ਤੇ ਲੋਕਾਂ ਨੂੰ ਲੜਾਈ ਜਾਂਦੇ ਸੀ ਐਸਵਾਈਐਲ ਦੇ ਪਾਣੀਆਂ ਦੇ ਨਾਂ ਦੇ ਉੱਪਰ। ਤੇ ਅੱਜ ਉਹੀ ਜਿਹੜਾ ਇੱਕੀ ਪਰਸੈਂਟ ਪਾਣੀ ਪਹਿਲਾਂ ਜਾਂਦਾ ਸੀਗਾ ਖੇਤਾਂ ਨੂੰ ਖਾਲਾਂ ਦੇ ਜ਼ਰੀਏ ਨਹਿਰੀ ਪਾਣੀ, ਅੱਜ ਉਹ ਸੱਤਰ ਬਹੱਤਰ ਪਰਸੈਂਟ ਤੇ ਪਹੁੰਚ ਗਿਆ ਤੇ ਆਉਣ ਵਾਲੇ ਡੂਢ ਸਾਲ ਨੂੰ ਉਹ ਪਚਾਨਵੇਂ ਪਰਸੈਂਟ ਤੇ ਪਹੁੰਚ ਜੂਗਾ। ਆਹ ਹੁੰਦੀਆਂ ਨੇ ਸਰਕਾਰਾਂ ਮੇਰੇ ਵੀਰੋ। ਬੱਤੀ ਪਹਿਲਾਂ ਕਹਿੰਦੇ ਜੀ ਅੱਠ ਘੰਟੇ ਦਵਾਂਗੇ, ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਮੱਧਦੇ ਖੇਤਾਂ ਦੀਆਂ ਵੱਟਾਂ ਦੇ ਉੱਪਰ ਫਿਰਦੇ ਹੁੰਦੇ ਸੀਗੇ ਮੇਰੇ ਕਿਸਾਨ ਵੀਰ, ਸਾਡੇ ਸੀਰੀ ਪਾਲੀ ਭਰਾ। ਤੇ ਅੱਜ ਝੋਨੇ ਮੋਟਰਾਂ ਬੰਦ ਕਰਕੇ ਲੱਗਣ ਲੱਗੇ ਕਿ ਨਹੀਂ ਲੱਗੇ ਜੀ? ਤੇ ਹੁਣ ਜੇ ਇਹ ਕੰਮ ਹੁਣ ਹੋ ਸਕਦਾ ਤੇ ਪਹਿਲਾਂ ਕਿਉਂ ਨਾ ਹੋਇਆ? ਉਹੀ ਮੋਟਰਾਂ, ਉਹੀ ਤਾਰਾਂ, ਉਹੀ ਖੰਭੇ, ਉਹੀ ਟਰਾਂਸਫਾਰਮਰ, ਉਹੀ ਗ੍ਰਿਡ, ਉਹੀ ਕਿਸਾਨ ਵੀਰ, ਉਹੀ ਬਿਜਲੀ ਬੋਰਡ। ਜੇ ਹੁਣ ਹੋ ਗਿਆ, ਪਹਿਲਾਂ ਇੰਨੇ ਸਾਲ ਕਿਉਂ ਨਾ ਹੋਇਆ? ਇਸੇ ਤਰੀਕੇ ਦੇ ਨਾਲ ਤਕਰੀਬਨ ਪਚਵੰਜਾ ਹਜ਼ਾਰ ਨੌਕਰੀਆਂ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ, ਕੱਲਾ ਬੱਚਿਆਂ ਦੀ ਮਿਹਨਤ, ਉਹਨਾਂ ਦੀ ਕਾਬਲੀਅਤ ਦੇ ਸਿਰ ਤੇ ਉਹ ਦਿੱਤੀਆਂ। ਤੇ ਅੱਜ ਤੱਕ ਕੋਈ ਸਰਕਾਰ ਨਹੀਂ ਸੀ ਜਿਹਨੇ ਇੰਨੇ ਦਿੱਤੀਆਂ ਹੋਣ। ਪਹਿਲਾਂ ਐਡੇ ਐਡੇ ਥੈਲੇ ਝੋਲੇ ਲੱਗਦੇ ਸੀਗੇ ਨੌਕਰੀਆਂ ਲੈਣ ਦੇ ਲਈ। ਸੋ ਮੇਰੇ ਵੀਰੋ, ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਦੋਂ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਬਾਬਾ ਨਾਨਕ ਵੀ ਭਾਗ ਲਾਉਂਦਾ। ਤੇ ਅੱਜ ਉਸੇ ਨੀਤ ਨੂੰ ਭਾਗ ਨੇ ਉਹ ਲੱਗ ਰਹੇ ਨੇ। ਅਸੀਂ ਕੋਈ ਕੋਈ ਬਹੁਤੇ ਉੱਪਰੋਂ ਨਹੀਂ ਉੱਤਰ ਕੇ ਆਏ ਹੋਏ, ਪਰ ਕਿਉਂਕਿ ਬਾਬੇ ਨਾਨਕ ਨੇ ਸੱਚੇ ਪਾਤਸ਼ਾਹ ਨੀਅਤ ਸਾਰੀ ਸਾਰੀ ਟੀਮ ਨੂੰ ਸਾਫ਼ ਦਿੱਤੀ ਹੈ, ਇਸ ਕਰਕੇ ਕੰਮ ਆਪਣੇ ਆਪ ਹੁੰਦੇ ਨੇ ਕਿਉਂਕਿ ਨੀਅਤ ਸਾਫ਼ ਹੈ।
ਤੁਹਾਡਾ ਮਾਝਾ, ਗੁਰੂ ਸਾਹਿਬ ਦੀ ਇਹ ਪਵਿੱਤਰ ਧਰਤੀ, ਦਰਬਾਰ ਸਾਹਿਬ ਦੀ ਇਹ ਪਵਿੱਤਰ ਧਰਤੀ, ਬਾਬਾ ਬੁੱਢਾ ਜੀ ਦੀ ਇਹ ਪਵਿੱਤਰ ਧਰਤੀ, ਔਰ ਸਹੀ ਮਾਇਨੇ ਦੇ ਵਿੱਚ ਮੈਂ ਸਮਝਦਾ ਕਿ ਜੋ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਮੀਰੀ ਔਰ ਪੀਰੀ ਦਾ, ਉਹਨੂੰ ਪੂਜਣ ਵਾਲੀ, ਉਹਨੂੰ ਨਤਮਸਤਕ ਹੋਣ ਵਾਲੀ ਧਰਤੀ ਹੈ ਇਹ। ਇੱਥੇ ਜਿੱਥੇ ਜਿੱਥੇ ਬਾਬਾ ਬੁੱਢਾ ਜੀ ਹੋਏ ਨੇ, ਜਿੱਥੇ ਦਰਬਾਰ ਸਾਹਿਬ ਨੇ, ਜਿੱਥੇ ਸਾਰੀ ਦੁਨੀਆ ਆ ਕੇ ਨਤਮਸਤਕ ਹੋਈ ਹੈ, ਤੇ ਉੱਥੇ ਜੇ ਸਾਰੇ ਸਾਰੇ ਮੈਂ ਸਮਝਦਾ ਕਿ ਜੇ ਯੋਧੇ ਜਰਨੈਲ ਹੋਏ ਨੇ, ਉਹਨਾਂ ਯੋਧਿਆਂ ਦੀ ਧਰਤੀ ਹੈ ਇਹ ਮਾਝਾ। ਪਰ ਮੇਰੇ ਵੀਰੋ, ਬੜੇ ਅਫਸੋਸ ਦੇ ਨਾਲ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਇਸ ਪਵਿੱਤਰ ਧਰਤੀ ਨੂੰ ਵੀ ਪਿਛਲੇ ਸਮਿਆਂ ਦੀਆਂ ਸਰਕਾਰਾਂ ਤੇ ਲੀਡਰਾਂ ਨੇ ਕਲੰਕਿਤ ਕਰ ਦਿੱਤਾ, ਕਲੰਕਿਤ। ਯੋਧਿਆਂ ਦੀ ਇਹ ਧਰਤੀ, ਜਿਨ੍ਹਾਂ ਨੇ ਧਰਮ ਦੀ ਲੜਾਈ ਲੜੀ, ਜਿਨ੍ਹਾਂ ਨੇ ਦੇਸ਼ ਦੀ ਲੜਾਈ ਲੜੀ, ਜਿਨ੍ਹਾਂ ਨੇ ਪੰਜਾਬ ਦੀ ਤੇ ਸਮਾਜ ਦੀ, ਇਨਸਾਨੀਅਤ ਦੀ ਲੜਾਈ ਲੜੀ, ਤੇ ਅੱਜ ਉਸ ਧਰਤੀ ਦੇ ਨਾਂ ਤੇ ਕਦੇ ਰਾਜਨੀਤੀ ਦੀ ਗੱਲ ਚੱਲਦੀ ਹੈ, ਖਰਚਿਆਂ ਤੇ ਪਰਚਿਆਂ ਦੀ ਰਾਜਨੀਤੀ, ਕਦੇ ਗੱਲ ਚੱਲਦੀ ਹੈ ਕਿ ਜੀ ਇੱਥੇ ਇਹ ਤਾਂ ਧਰਤੀ ਹੋਈ ਕਲੰਕਿਤ ਕਰਤੀ ਚਿੱਟੇ ਨੇ ਔਰ ਛੇਵੇਂ ਦਰਿਆ ਨੇ ਨਸ਼ਿਆਂ ਦੇ ਨੇ। ਮੈਂ ਸਮਝਦਾ ਕਿ ਇਹ ਡਿਜ਼ਰਵ ਨਹੀਂ ਕਰਦਾ ਸੀਗਾ, ਇਹ ਡਿਜ਼ਰਵ ਨਹੀਂ ਕਰਦੀ ਸੀਗੀ ਇਹ ਧਰਤੀ, ਇਹ ਧਰਤੀ, ਇਹ ਇਲਾਕਾ, ਕਿਉਂਕਿ ਗੁਰੂ ਸਾਹਿਬ ਦਾ ਇਲਾਕਾ ਇਹ ਬਹੁਤ ਵੱਧ ਕੁਝ ਡਿਜ਼ਰਵ ਕਰਦਾ ਸੀਗਾ, ਪਰ ਪਿਛਲੇ ਸਮੇਂ ਦੇ ਵਿੱਚ ਕਲੰਕਿਤ ਕਰਤਾ। ਮੇਰੇ ਵੀਰੋ, ਮੋੜਾ ਪੈਣਾ ਸ਼ੁਰੂ ਹੋ ਗਿਆ, ਮੋੜਾ ਪੈਣਾ ਸ਼ੁਰੂ ਹੋ ਗਿਆ ਆ ਪਿਛਲੇ ਸਮੇਂ ਦੇ ਵਿੱਚ। ਚਾਹੇ ਤੁਸੀਂ, ਜਿਵੇਂ ਮੈਂ ਕਿਹਾ ਕਿ ਪਹਿਲਾਂ ਦੋ ਵਾਰੀ ਖੁੰਝ ਗਏ, ਸਤਾਰਾਂ ਦੇ ਵਿੱਚ ਖੁੰਝ ਗਏ, ਫਿਰ ਬਾਈ ਦੇ ਵਿੱਚ ਖੁੰਝ ਗਏ, ਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਹਨੇਰੀ ਚੱਲਦੀ ਸੀਗੀ ਬਾਈ ਦੇ ਵਿੱਚ, ਉਸ ਸਮੇਂ ਵੀ ਆਪਾਂ ਖੁੰਝ ਗਏ। ਤੇ ਹੁਣ ਮੈਂ ਸਮਝਦਾ ਕਿ ਸਾਥੀਓ, ਮੇਰੇ ਵੀਰੋ, ਪਿਛਲਾ ਭਾਂਗਾ ਟੋਟਾ ਪਿਛਲਾ ਭਾਂਗਾ ਟੋਟਾ ਪੂਰਾ ਕਰਨ ਦਾ ਸਮਾਂ ਜਿਹੜਾ ਉਹ ਮੇਰੇ ਵੀਰੋ ਹੁਣ ਆ ਗਿਆ, ਹੁਣ ਆ ਗਿਆ ਸਮਾਂ। ਉਹ ਅਸੀਂ ਪਾਰਟੀ ਨੇ, ਸਰਕਾਰ ਨੇ ਆਪਦੀ ਜ਼ਿੰਮੇਵਾਰੀ ਹੈ ਜਿਹੜੀ ਆ ਵੀਰ ਤਲਬੀਰ ਜੀ ਨੂੰ ਹਲਕੇ ਦਾ ਸੇਵਕ ਲਾ ਕੇ, ਸੇਵਾਦਾਰ ਲਾ ਕੇ ਅਸੀਂ ਪੂਰੀ ਕਰ ਦਿੱਤੀ ਹੈ। ਇਹ ਤੋਂ ਮਗਰੋਂ ਜ਼ਿੰਮੇਵਾਰੀ ਹੈ ਜਿਹੜੀ ਮੇਰੇ ਵੀਰੋ, ਉਹ ਤੁਸੀਂ ਆਪ ਨਿਭਾਉਣੀ ਹੈ ਤੁਸੀਂ ਲੋਕਾਂ ਨੇ। ਮੇਰੇ ਵੀਰੋ, ਜਰਨੈਲ ਚਾਹੀਦੇ ਨੇ ਇੱਥੋਂ ਜਿਹੜੇ ਲੋਕਾਂ ਲਈ ਲੜਾਈ ਲੜਨ, ਜਿਹੜੇ ਲੋਕਾਂ ਦੇ ਹੱਕਾਂ ਦੇ ਲਈ ਲੜਾਈ ਲੜਨ। ਪਰ ਜਰਨੈਲ ਆਪਦੇ ਆਪ ਨੂੰ, ਮਾਝੇ ਦਾ ਜਰਨੈਲ, ਉਹ ਆਪਦੇ ਆਪ ਨੂੰ ਤਗਮੇ ਤਾਂ ਬਥੇਰੇ ਦਿੰਦੇ ਰਹੇ, ਪਰ ਮੈਂ ਸਮਝਦਾ ਕਿ ਬਹੁਤ ਪਿਛਾਂਹ ਧੱਕ ਦਿੱਤਾ ਉਹਨਾਂ ਲੋਕਾਂ ਨੇ ਇਸ ਇਲਾਕੇ ਨੂੰ, ਗੁਰੂ ਸਾਹਿਬ ਦੇ ਇਸ ਇਲਾਕੇ ਨੂੰ। ਸੋ ਮੇਰੇ ਵੀਰੋ, ਮੈਂ ਤੁਹਾਡੇ ਨਾਲ ਇੱਕੋ ਹੀ ਬੇਨਤੀ ਕਰਨ ਆਇਆ ਕਿ ਸਰਕਾਰ ਵੱਲੋਂ, ਪਾਰਟੀ ਵੱਲੋਂ।